PVAHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਭਾਰਤੀ ਵਾਯੂ ਸੈਨਾ ਦੇ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ 24 ਫਰਵਰੀ 2020 ਨੂੰ ਪਟਿਆਲਾ ਵਿਖੇ ਐਨਸੀਸੀ ਕੈਡਟਾਂ ਨੂੰ ਸਿਖਲਾਈ ਦੇਣ ਦੌਰਾਨ ਜਹਾਜ਼ ਕ੍ਰੈਸ਼ ਹੋ ਜਾਣ ਕਾਰਨ ਐਨਸੀਸੀ ਕੈਡਟਾਂ ਨੂੰ ਬਚਾਉਂਦੇ ਹੋਏ ਆਪ ਸ਼ਹਾਦਤ ਦਾ ਜਾਮ ਪੀ ਗਏ। ਅੱਜ ਪਿੰਡ ਆਲੋਵਾਲ ਵਿਖੇ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਦੀ ਚੌਥੀ ਬਰਸੀ ਮਨਾਉਂਦੇ ਹੋਏ ਉਹਨਾਂ ਦੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਕੀਰਤਨ ਹੋਇਆ ਅਤੇ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਸ਼ਰਧਾਂਜਲੀ ਦਿੱਤੀ ਗਈ। ਸਮਾਗਮ ਦੌਰਾਨ ਸ਼ਹੀਦ ਕੈਪਟਨ ਗੁਰਪ੍ਰੀਤ ਸਿੰਘ ਦੀ ਮਾਤਾ ਸਰਬਜੀਤ ਕੌਰ, ਪਤਨੀ ਨਵਨੀਤ ਕੌਰ, ਬੇਟੀ ਕੁੰਜਦੀਪ ਕੌਰ ਲੈਫਟੀਨੈਂਟ, ਪੁੱਤਰ ਬਵ ਗੁਰਮੀਤ ਸਿੰਘ ਚੀਮਾ, ਭਰਾ ਗੁਰਜੀਤ ਸਿੰਘ ਚੀਮਾ, ਭਰਾ ਗੁਰਦੀਪ ਸਿੰਘ ਚੀਮਾ ਆਦਿ ਨੇ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਦੀ ਯਾਦ ਵਿੱਚ ਗੁਰਦੁਆਰਾ ਦੇ ਲੰਗਰ ਹਾਲ ਦੀ ਇਮਾਰਤ ਲਈ 30,000 ਰੁਪਏ ਅਤੇ ਪਿੰਡ ਦੇ ਚਰਚਾਂ ਲਈ 1100 1100 ਰੁਪਏ ਦਿੱਤੇ। ਇਸ ਮੌਕੇ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਸ਼ਹੀਦ ਸਾਡਾ ਮਾਣ ਅਤੇ ਵਿਰਸਾ ਹੁੰਦੇ ਹਨ ਅਤੇ ਮੁੱਖ ਮੰਤਰੀ ਪੰਜਾਬ ਵੱਲੋਂ ਸ਼ਹੀਦਾਂ ਨੂੰ 1-1 ਕਰੋੜ ਰੁਪਏ ਐਕਸ ਗ੍ਰੇਸੀਆ ਗ੍ਰਾਂਟ ਦੇ ਕੇ ਸ਼ਹੀਦਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦੇ ਹਨ। ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੇ ਐਲਾਨ ਕੀਤਾ ਕਿ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਦੇ ਨਾਮ ਤੇ ਪਿੰਡ ਗੇਟ ਬਣਾਉਣ ਦਾ ਕੰਮ ਇੱਕ ਹਫ਼ਤੇ ਤੱਕ ਸ਼ੁਰੂ ਹੋ ਜਾਵੇਗਾ, ਜਦ ਕਿ ਸਾਬਕਾ ਚੇਅਰਮੈਨ ਕਵਲਪ੍ਰੀਤ ਸਿੰਘ ਕਾਕੀ, ਸਾਬਕਾ ਚੇਅਰਮੈਨ ਵਜੀਤ ਸਿੰਘ ਲਾਲੀ ਨੇ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਦੇ ਨਾਮ ਤੇ ਪਿੰਡ ਅੰਦਰ ਖੇਡਾਂ ਕਰਾਉਣ ਲਈ 21-21 ਹਜ਼ਾਰ ਰੁਪਏ ਪਿੰਡ ਵਾਸੀਆਂ ਨੂੰ ਦਿੱਤੇ। ਇਸ ਮੌਕੇ ਤੇ chairman Bhupinder Singh Rinka, social media incharge Gursahib Singh Devidas, animal welfare board Punjab ਦੇ ਮੈਂਬਰ ਮਖਦੇਵ ਸਿੰਘ ਆਲੋਵਾਲ, ਰਮਨ ਵਾਲਾ, ਬਲਦੇਵ ਸਿੰਘ ਨਿਮਾਣਾ, ਰਾਜਵੀਰ ਸਿੰਘ ਬੱਲ, ਹਰਪਾਲ ਸਿੰਘ ਚੱਕ ਬਰੋਏ, ਗੁਰਦੀਪ ਸਿੰਘ ਕਾਲੋਂ, ਪੀਟਰ ਮੱਟੂ, ਰਵਿੰਦਰ ਭੱਟੀ, ਅਮਰਜੀਤ ਲਾਡੀ, ਅਮਰਵੀਰ ਗੋਰੂ, ਬਲਕਾਰ ਸਿੰਘ ਸੋਹਲ, ਕੁਲਦੀਪ ਸਿੰਘ ਟੋਨੀ, ਰਜੇਸ਼ ਕੁਮਾਰ ਸੋਹਲ, ਗੁਰਜਿੰਦਰ ਸਿੰਘ ਸੋਹਲ, ਜਸਵਿੰਦਰਪਾਲ, ਇੰਸਪੈਕਟਰ SS Cheema, Tilak Raj, Gurpreet Singh Riar, Manjeet Singh Kang, Jagroop Singh Riar ਆਦਿ ਤੋਂ ਇਲਾਵਾ ਵੱਡੀ ਗਿਣਤੀ 'ਚ ਸੰਗਤਾਂ ਨੇ ਹਾਜ਼ਰ ਹੋ ਕੇ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਸਟੇਜ ਸੈਕਟਰੀ ਦੀ ਭੂਮਿਕਾ ਕੰਵਰ ਵਿੱਕੀ ਵੱਲੋਂ ਬਾਖੂਬ ਨਿਭਾਈ ਗਈ, ਜਦ ਕਿ ਸ਼ਹੀਦ ਗਰੁੱਪ ਕੈਪਟਨ ਗੁਰਪ੍ਰੀਤ ਸਿੰਘ ਚੀਮਾ ਦੇ ਭਰਾ ਸੋਸ਼ਲ ਮੀਡੀਆ ਇੰਚਾਰਜ ਗੁਰਜੀਤ ਸਿੰਘ ਚੀਮਾ ਨੇ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
4 ਸਾਲ ਮੇਰੇ ਪਤੀ ਨੂੰ ਸ਼ਹੀਦ ਹੋਇਆਂ ਹੋ ਗਏ ਆ ਤੇ ਮਾਣ ਹੈ ਮੈਨੂੰ ਉਹਨਾਂ ਤੇ। ਸਾਰਿਆਂ ਦਾ ਸਾਥ ਹੈ, ਜਿਹਦੇ ਕਰਕੇ ਅਸੀਂ ਆਪਣੇ ਜੀਵਨ ਦਾ ਸਫ਼ਰ ਅੱਗੇ ਵਧਾ ਰਹੇ ਹਾਂ। ਤੇ ਮੈਨੂੰ ਮਾਣ ਵੀ ਹੈ, ਮੇਰੀ ਬੇਟੀ ਜਿਹੜੀ ਕਿ ਆਪਣੇ ਫਾਦਰ ਦਾ ਸੁਪਨਾ ਪੂਰਾ ਕਰ ਰਹੀ ਹੈ, ਏਅਰ ਫੋਰਸ ਵਿੱਚ ਫਲਾਈਟ ਲੈਫਟੀਨੈਂਟ ਹੈ। ਧੰਨਵਾਦ।
ਮੈਂ ਕੁੰਵਰ ਰਵਿੰਦਰ ਸਿੰਘ ਵਿੱਕੀ, ਜਨਰਲ ਸੈਕਟਰੀ, ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ परिषद। आज ग्रुप कैप्टन जीएस चीमा जी का चौथा बलिदान दिवस जो है, उनके गांव आलोवाल में मनाया गया। ग्रुप कैप्टन जीएस चीमा जी एक बहुत ही बहादुर सैनिक थे, जिन्होंने आज से 4 साल पहले अपनी ड्यूटी को तनदेही से निभाते हुए, उनके साथ जो एनसीसी कैडेट थे, जो जहाज चलाने की ट्रेनिंग ले रहे थे, अचानक प्लेन क्रैश हो गया, लेकिन उनके प्राणों को बचाते हुए उन्होंने अपना बलिदान दे दिया। ऐसे योद्धा देश की भावी पीढ़ी के लिए एक रोल मॉडल का काम करते हैं। आज गर्व की बात इस बात को है कि एक सपना देखा था ग्रुप कैप्टन जीएस चीमा जी ने कि उनकी बेटी जो है कुंजप्रीत, वो भी उनकी तरह वर्दी पहने। तो उस बेटी ने अपने पिता को साकार कर, उनके सपनों को साकार करते हुए आज वो बेटी एयरफोर्स में उन्हीं के पदचिन्हों पर चलते हुए फ्लाइंग लेफ्टिनेंट बन गई है और सही मायने उस बेटी ने अपने पिता को एयरफोर्स की वर्दी पहनकर सच्ची श्रद्धांजलि जो है अर्पित की है।
ਅੱਜ ਅਸੀਂ ਆਲੋਵਾਲ ਨਗਰ ਵਿਖੇ ਜੀਐਸ ਚੀਮਾ ਜੀ ਦੀ ਜਿਹੜੀ ਚੌਥੀ ਬਰਸੀ ਹੈ, ਜਿਹੜੇ ਏਅਰ ਫੋਰਸ 'ਚ ਸ਼ਹੀਦ ਹੋਏ ਸੀ, ਉੱਥੇ ਉਹਨਾਂ ਦੇ ਪਿੰਡ ਗੁਰਦੁਆਰਾ ਸਾਹਿਬ ਆਏ ਆ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਆ, ਕਿਉਂਕਿ ਜਿਹੜੇ ਸ਼ਹੀਦ ਹੁੰਦੇ ਨੇ ਉਹ ਦੇਸ਼ ਦੀ ਕੌਮ ਦਾ ਸਰਮਾਇਆ ਹੁੰਦੇ ਨੇ ਔਰ ਉਹਨਾਂ ਨੂੰ ਯਾਦ ਰੱਖਣਾ, ਉਹਨਾਂ ਦਾ ਸਤਿਕਾਰ ਕਰਨਾ। ਅੱਜ ਸਾਰੇ ਪਰਿਵਾਰ ਦਾ ਸਤਿਕਾਰ ਕੀਤਾ ਗਿਆ। ਜਿਹੜੇ ਬਾਕੀ ਵੀ ਸ਼ਹੀਦ ਪਰਿਵਾਰ ਸਾਡੇ ਡਿਸਟ੍ਰਿਕਟ ਦੇ ਸੀਗੇ, ਉਹ ਵੀ ਆਏ ਸੀ, ਉਹਨਾਂ ਦਾ ਵੀ ਜਿਹੜਾ ਵਾ ਅੱਜ ਇੱਥੇ ਸਤਿਕਾਰ ਕੀਤਾ ਗਿਆ। ਔਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਪੰਜਾਬ ਸਰਕਾਰ ਵੀ ਕਿਸੇ ਵੀ ਫੌਜੀ ਦੀ ਸ਼ਹਾਦਤ ਹੁੰਦੀ ਹੈ ਤੇ 1 ਕਰੋੜ ਰੁਪਇਆ ਜਿਹੜਾ ਵਾ ਉਹ ਮਾਨ ਸਾਹਿਬ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦਿੱਤਾ ਜਾਂਦਾ। ਔਰ ਵੱਧ ਤੋਂ ਵੱਧ ਆਪ ਜਾ ਕੇ ਮਾਨ ਸਾਹਿਬ ਉਹਨਾਂ ਦੇ ਘਰਾਂ 'ਚ ਉਹਨਾਂ ਨਾਲ ਅਫਸੋਸ ਕਰਕੇ ਔਰ ਪਰਿਵਾਰ ਨੂੰ ਮਦਦ ਕਰਦੇ ਆ, ਕਿਉਂਕਿ ਸ਼ਹੀਦਾਂ ਦਾ ਜਿਹੜਾ ਵਾ ਉਹ ਵੱਧ ਤੋਂ ਵੱਧ ਸਤਿਕਾਰ ਜਿਹੜਾ ਉਹ ਕੀਤਾ ਜਾਂਦਾ। ਔਰ ਅੱਜ ਇੱਥੇ ਵੀ ਜਿਹੜਾ ਮਸਲਾ ਸੀਗਾ, ਜਿਹੜਾ ਅਸੀਂ ਚੀਮਾ ਸਾਹਿਬ ਦੇ ਨਾਂ ਦਾ ਗੇਟ ਬਣਾਉਣਾ ਸੀ, ਉਹ ਪਹਿਲਾਂ ਹੀ ਪਾਸ ਹੋ ਚੁੱਕਿਆ। ਕੁਝ ਕਾਰਨਾਂ ਕਰਕੇ ਜਿਹੜਾ ਵਾ ਉਹਦਾ ਕੰਮ ਨਹੀਂ ਸੀ ਸ਼ੁਰੂ ਹੋ ਚੁੱਕਿਆ। ਉਹ ਮੈਂ ਅੱਜ ਹੀ ਬੀਡੀਓ ਸਾਹਿਬ ਨਾਲ ਗੱਲ ਕਰਕੇ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕਰਕੇ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਵਾ ਉਹਦਾ ਕੰਮ ਸ਼ੁਰੂ ਕਰਵਾਵਾਂਗੇ। ਔਰ ਜਿਹੜਾ ਸਕੂਲ ਦਾ ਵੀ ਮੈਨੂੰ ਦੱਸਿਆ ਗਿਆ ਕਿ ਸ਼ਹੀਦਾਂ ਦੇ ਨਾਂ ਤੇ ਕਰਾਉਣਾ ਵਾ, ਉਹਦਾ ਵੀ ਪ੍ਰੋਸੈਸ ਜਿਹੜਾ ਵਾ ਮੈਂ ਚੈੱਕ ਕਰ ਲੈਂਦਾ ਵਾ, ਉਹ ਵੀ ਜਿਹੜਾ ਵਾ ਉਹ ਅਸੀਂ ਸਿਰੇ ਚੜਾਵਾਂਗੇ। ਸਾਰੇ ਹੀ ਜੋ ਸ਼ਹੀਦਾਂ ਦੀ ਵੱਧ ਤੋਂ ਵੱਧ ਜੋ ਵੀ ਇਸ ਨਗਰ ਲਈ ਸ਼ਹੀਦਾਂ ਦੀ ਯਾਦ 'ਚ ਹੋ ਸਕੇਗਾ, ਉਹ ਅਸੀਂ ਜ਼ਰੂਰ ਪੂਰਾ ਕਰਾਂਗੇ। ਬਹੁਤ ਬਹੁਤ ਧੰਨਵਾਦ।